ਅਗਰ ਇਹਨੂੰ ਚੰਗੀ ਤਰ੍ਹਾਂ ਸੋਚੋ ਤਾਂ ਇਹਦੇ ਪਿੱਛੇ ਬਹੁਤ ਵੱਡੀ ਸਪਿਰਚੁਅਲ ਫਿਲਾਸਫੀ ਹੈ, ਬਹੁਤ ਵੱਡਾ ਸਪਿਰਚੁਅਲ ਐਲੀਮੈਂਟਸ ਇਹਨੂੰ ਕਹਿੰਦੇ ਨੇ ਰੂਹਾਨੀ ਗਿਆਨ ਹੈ। ਉਹ ਗਿਆਨ ਕੀ ਆ? ਬੱਚੇ ਨੇ ਸਾਡੇ, ਬੱਚੇ ਤੇ ਅਜੇ ਬ੍ਰਹਮ ਗਿਆਨੀ ਬਣੇ ਨਹੀਂ, ਗੁਰਮੁਖ ਬਣੇ ਨਹੀਂ, ਅਜੇ ਸਟੂਡੈਂਟ ਆਫ ਸਪਿਰਚੁਅਲਿਟੀ ਨੇ, ਅਜੇ ਅਧਿਆਤਮ ਮਾਰਗ 'ਤੇ ਚੱਲ ਰਹੇ ਨੇ, ਪੜ੍ਹਾਈ ਕਰਦੇ ਨੇ, ਨਾਲ ਜਾ ਕੇ ਮੱਥਾ ਟੇਕਦੇ ਨੇ ਗੁਰੂ ਗ੍ਰੰਥ ਸਾਹਿਬ ਤੇ ਨਾਲ ਬਾਣੀ ਪੜ੍ਹਦੇ ਨੇ। ਹੁਣ ਉੱਤੇ ਜੇ ਉੱਥੇ ਅਸੀਂ ਰੰਗਦਾਰ ਐਨ ਚਮਕੀਲੇ ਪਾਏ ਹੋਣਗੇ ਰੁਮਾਲੇ, ਅੱਗੇ ਐਨ ਸਜਾਵਟ ਲਾਈ ਹੋਏਗੀ ਤਰ੍ਹਾਂ ਤਰ੍ਹਾਂ ਦੀ, ਜਿਸ ਤਰ੍ਹਾਂ ਕੋਈ ਕਹਿੰਦੇ ਨੇ ਬੱਤੀਆਂ ਤੇ ਹੋਰ ਐਰਾ ਵਗੈਰਾ ਜਾਂ ਹੋਰ ਚੀਜ਼ਾਂ ਅੰਦਰ ਗੁਰੂ ਸਾਹਿਬ ਦੇ ਅੱਗੇ ਐਨ ਸਜਾਵਟ ਲਾਈ ਹੋਏਗੀ। ਗੁਰੂ ਉਸ ਵੇਲੇ ਬੱਚਿਆਂ ਦਾ ਧਿਆਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੱਲ ਨਹੀਂ ਜਾਣਾ ਜਾਂ ਗੁਰੂ ਗ੍ਰੰਥ ਸਾਹਿਬ ਵੱਲ ਨਹੀਂ ਜਾਣਾ, ਉਹਨਾਂ ਦਾ ਰੁਮਾਲੇ ਦੇਖਣਾ ਬੜਾ ਸੋਹਣਾ ਰੁਮਾਲਾ ਹੈ, ਅੱਜ ਇਹ ਰੁਮਾਲਾ ਐਸਾ ਪਿਆ, ਕੱਲ੍ਹ ਦੂਸਰਾ ਰੁਮਾਲਾ ਪੈ ਗਿਆ ਚੰਗਾ, ਦੂਸਰੇ ਕਹਿਣਗੇ ਮੈਂ ਆਪਣੇ ਪਿਤਾ ਨੂੰ ਵੀ ਕਹਾਂਗਾ ਇਹੋ ਜਿਹਾ ਇਸ ਤੋਂ ਵਧੀਆ ਹੋਰ ਰੁਮਾਲਾ ਲਿਆ। ਫਿਰ ਅੱਗੇ ਅੱਗੇ ਜਿਹੜੇ ਪਏ ਹੁੰਦੇ ਨੇ ਫਿਰ ਉਹ ਉਹਦੇ ਵੱਲ ਦੇਖਿਆ ਕਿੰਨੇ ਕੁ ਫੁੱਲ ਨੇ, ਕਿੰਨੇ ਕੁ ਰੰਗ ਦਾ ਰਿਹਾ ਹੈ। ਬੱਚਿਆਂ ਦਾ ਧਿਆਨ ਇਹ ਦੁਨਿਆਵੀ ਚੀਜ਼ਾਂ 'ਚ ਹੀ ਪਿਆ ਰਹਿੰਦਾ। ਗੁਰੂ ਸਾਹਿਬ ਖੁਸ਼ ਹੁੰਦੇ ਨੇ ਸ਼ਰਧਾ ਪ੍ਰੇਮ ਨਾਲ। ਤੁਹਾਡੇ ਅੰਦਰ ਸ਼ਰਧਾ ਪ੍ਰੇਮ ਹੋਏ ਤਾਂ ਗੁਰੂ ਸਾਹਿਬ ਖੁਸ਼ ਹੁੰਦੇ ਨੇ। ਗੁਰੂ ਸਾਹਿਬ ਨੇ ਨਾ ਰੁਮਾਲਿਆਂ ਨਾਲ ਖੁਸ਼ ਹੋਣਾ ਅਤੇ ਨਾ ਉਹਨਾਂ ਦੇ ਅੱਗੇ ਜੋ ਵੀ ਤੁਸੀਂ ਫੁੱਲ ਫਾਲ ਜੋ ਵੀ ਸੋਨਾ ਚਾਂਦੀ ਰੱਖਣਾ ਜਾਂ ਕੋਈ ਵੀ ਇਹੋ ਜਿਹੇ ਚੀਜ਼ਾਂ ਰੱਖਣ, ਨਾ ਉਹਦੇ ਨਾਲ ਖੁਸ਼ ਹੋਣਾ। ਗੁਰਮੁਖ ਇਹ ਫਿਲਾਸਫੀ ਹੈ, simple living and high thinking. Guru Sahib ਬੱਚਿਆਂ ਦਾ ਧਿਆਨ ਜਿਹੜਾ ਗੁਰੂ ਗ੍ਰੰਥ ਸਾਹਿਬ ਵੱਲ ਜਾਏ, ਬੱਚਿਆਂ ਦਾ ਧਿਆਨ ਹੋਰ ਦੁਨਿਆਵੀ ਚੀਜ਼ਾਂ ਦੇਖਣ ਵੱਲ ਨਾ ਜਾਏ। ਬਾਕੀ ਸੰਗੇ ਮਰਮਰ ਕਿਉਂ ਨਹੀਂ ਲਾਇਆ, ਫਲਾਣਾ ਨਹੀਂ ਲਾਇਆ, ਇਹ ਉੱਥੇ ਪਾਠ ਤੇ ਪਹਿਲੇ ਬੱਚਿਆਂ 'ਤੇ ਪਹਿਲੇ ਵਕਤਾਂ ਦੇ ਵਿੱਚ ਤੇ ਮੈਂ ਧੰਨ ਹੈ ਸਿੱਖ ਕਹਿੰਦੇ, ਆਮ ਕਹਿੰਦੇ ਸੀ ਗੁਰਦੁਆਰੇ ਕੱਚੇ ਸਿੱਖ ਪੱਕੇ। ਹੁਣ ਲੋਕੀ ਆਮ ਕਹਿੰਦੇ ਗੁਰਦੁਆਰੇ ਪੱਕੇ ਸਿੱਖ ਕੱਚੇ। ਧੰਨ ਸਨ ਉਹ ਸਿੱਖ ਜਿਹੜੇ ਜੰਗਲਾਂ ਜਾ ਕੇ ਗੁਰੂ ਗ੍ਰੰਥ ਸਾਹਿਬ ਵੀ ਲਿਜਾ ਕੇ ਜਾ ਕੇ ਤੇ ਉੱਥੇ ਅਖੰਡ ਉੱਥੇ ਸ਼ੁਰੂ ਕਰਦੇ ਸੀ ਬਾਣੀ ਪੜ੍ਹਨੀ। ਅਸੀਂ ਪਿੱਛੋਂ ਫੌਜ ਆ ਰਹੀ ਹੁੰਦੀ ਸੀ, ਉਹ ਕਹਿੰਦੇ ਤੇਜ਼ ਪੜ੍ਹੋ, ਤੇਜ਼ ਪੜ੍ਹੋ ਜਲਦੀ, ਪਿੱਛੋਂ ਫੌਜ ਆ ਰਹੀ ਹੈ ਮੁਗਲਾਂ ਦੀ, ਤੇਜ਼ ਪੜ੍ਹੋ। ਉਹ ਤੇਜ਼ ਪੜ੍ਹਦੇ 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 ਉਹ 48 ਘੰਟੇ ਜਦੋਂ ਪੂਰਾ ਹੋਇਆ ਤਾਂ ਉੱਥੋਂ ਅਖੰਡ ਪਾਠ ਸ਼ੁਰੂ ਹੋਇਆ। ਅਖੰਡ ਪਾਠ ਉੱਥੋਂ ਸ਼ੁਰੂ ਹੋਇਆ, ਉਹਦੀ ਮਰਜ਼ਾਦਾ ਉੱਥੋਂ ਚੱਲੀ ਸ਼ੁਰੂ ਹੋਈ, ਕਿਉਂਕਿ ਉਹ ਕਹਿੰਦੇ ਕਿ ਅੱਗੇ ਅੱਗੇ ਜਾਣਾ। ਤਾਂ ਹੁਣ ਜਿਹੜੇ ਉੱਥੇ ਜਾਂਦੇ ਸੀ ਗੁਰੂ ਗ੍ਰੰਥ ਸਾਹਿਬ ਜੰਗਲ 'ਚ, ਇੱਕ ਪਾਲਕੀ ਹੁੰਦੀ ਸੀ, ਤੇ ਉੱਥੇ ਤਾਂ ਭਾਈ ਗੁਰਦੁਆਰਾ ਕੋਈ ਸੰਗੇ ਮਰਮਰ ਦਾ ਤਾਂ ਹੋਇਆ ਨਹੀਂ ਸੀ ਜਿੱਥੇ ਮਹਾਰਾਜ ਉਹ ਪ੍ਰਕਾਸ਼ ਕਰਦੇ ਸੀ। ਸਿੱਖ ਵਿਚਾਰੇ ਆਪਣੇ ਸੂਰਬੀਰ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿਰ ਤਲੀ 'ਤੇ ਧਰ ਕੇ ਜਾਂਦੇ ਸੀ, ਦੁਸ਼ਮਣ ਨਾਲ ਲੜਦੇ ਸੀ ਜਾਂ ਜ਼ਾਲਮ ਕਰਦੇ ਸੀ। ਤੇ ਉੱਥੇ ਤਾਂ ਨਾ ਸੋਨੇ ਦੀ ਪਾਲਕੀਆਂ ਹੁੰਦੀਆਂ ਸੀ, ਨਾ ਹੀ ਉਹ ਗੁਰਦੁਆਰਾ ਕੋਈ ਬਣਿਆ ਹੋਇਆ ਸੀ ਸੰਗੇ ਮਰਮਰ ਦਾ। ਤੇ ਗੁਰੂ ਸਾਹਿਬ ਨੇ ਇਹ ਨਹੀਂ ਦੇਖਣਾ, ਤੁਸੀਂ ਇੱਕ ਸ਼ੈਲਟਰ ਆ ਉਹ ਬਣਾਓ, ਰਹਿਣ ਦਾ ਜਗ੍ਹਾ ਬਣਾਓ, ਉਹਨੂੰ ਅਗਰ ਸਜਾਓਗੇ, ਜ਼ਿਆਦਾ ਸਜਾਓਗੇ ਤਾਂ ਲੋਕਾਂ ਦਾ ਧਿਆਨ ਸਜਾਵਟ ਵੱਲ ਹੀ ਜਾਣਾ ਆ, ਬਾਣੀ ਵੱਲ ਨਹੀਂ ਜਾਣਾ। ਲੋਕਾਂ ਨੇ ਇੱਥੇ ਤਾਂ ਬੜਾ ਸੋਹਣਾ ਸੋਹਣਾ ਲੱਗਾ, ਇੱਥੇ ਤਾਂ ਮਾਰਬਲ ਬਹੁਤ ਸੋਹਣਾ ਲੱਗਾ, ਬਸ ਉਹਦੇ 'ਚ ਅਸੀਂ ਫਸੇ ਰਹਾਂਗੇ। ਅਸਲੀ ਜਿਹੜੀ ਆਪਾਂ ਬੇਰ ਨਹੀਂ ਖਾਵਾਂਗੇ, ਗਿਟਕਾਂ ਹੀ ਗਿਣਦੇ ਰਹਾਂਗੇ, ਬੇਰਾਂ ਨੂੰ ਹੀ ਗਿਣਦੇ ਰਹਾਂਗੇ। ਅਸੀਂ ਤਾਂ ਭਾਈ ਗੁਰਮੁਖੋ ਗੁਰੂ ਦੇ ਉਪਦੇਸ਼ ਲੈਣਾ ਆ, ਉਹ ਗੁਰੂ ਦੇ ਉਪਦੇਸ਼ ਦਾ ਕੋਈ ਇਹਦੇ ਨਾਲ ਤਾਲੁਕ ਨਹੀਂ ਵੀ ਅੱਗੇ ਸਜਾਵੋ ਨਾ ਸਜਾਵੋ। ਗੁਰੂ ਸਾਹਿਬ ਸਾਡੇ ਵਰਗੇ ਆਦਮੀ ਨਹੀਂ ਹੈ, ਇਨਸਾਨ ਨਹੀਂ ਹੈ, ਉਹ ਨਿਰੰਕਾਰ ਦਾ ਰੂਪ ਆ। ਅਤੇ ਨਿਰੰਕਾਰ ਦੇ ਉਸ ਨੂੰ ਇਹ ਨਹੀਂ ਹੁੰਦਾ ਵੀ ਉਹਨੂੰ ਸਜਾ ਦਿਓ ਤਾਂ ਖੁਸ਼ ਹੋਏਗਾ, ਅਤੇ ਜੇ ਇਹ ਸੰਗੇ ਮਰਮਰ ਸੋਨਾ ਲਾ ਦੇ ਤਾਂ ਖੁਸ਼ ਹੋਏਗਾ, ਅਤੇ ਜੇ ਨਾ ਤਾਂ ਜੇ ਕੱਚੇ ਗੁਰਦੁਆਰੇ ਹੁੰਦੇ ਸੀ ਉੱਥੇ ਵੀ ਪ੍ਰਕਾਸ਼ ਹੁੰਦਾ ਹੀ ਹੈ। ਅਤੇ ਗੁਰੂ ਸਾਹਿਬ ਤਾਂ ਖੁਸ਼ ਹੋਣਾ ਹੈ ਤੁਹਾਡੇ ਹਿਰਦੇ 'ਚ ਕਿੰਨਾ ਪ੍ਰੇਮ ਆ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦਾ ਅਰਥ ਹੈ ਮੈਂ ਤੋਂ ਪਰੇ, ਹਉਮੈ ਤੋਂ ਪਰੇ। ਗੁਰੂ ਇਹ ਚੀਜ਼ ਤੁਹਾਨੂੰ ਲੈਣੀ ਚਾਹੀਦੀ ਹੈ, ਬਜਾਏ ਕਿ ਅਸੀਂ ਗੁਰੂ ਸਾਹਿਬ ਨੂੰ ਇਹ ਤਾਂ ਨਹੀਂ ਖੁਸ਼ ਕਰ ਸਕਦੇ ਸੋਨਾ ਚਾਂਦੀ ਲਾ ਕੇ, ਆਪਣਾ ਮਾਰਬਲ ਲਾ ਕੇ ਜਾਂ ਹੋਰ ਲਾ ਕੇ, ਇਹਦੇ ਨਾਲ ਗੁਰੂ ਸਾਹਿਬ ਨਹੀਂ ਖੁਸ਼ ਹੋਣਾ। ਗੁਰੂ ਸਾਹਿਬ ਨੇ ਖੁਸ਼ ਹੋਣਾ ਹੈ ਕਿ ਗੁਰੂ ਸਾਹਿਬ ਦਾ ਉਪਦੇਸ਼ ਕਿਸ ਤਰ੍ਹਾਂ ਮਨ 'ਚ ਵਸਾਉਂਦੇ ਹੋ। ਉਪਦੇਸ਼ ਬਣਾਉਣ ਵਾਸਤੇ ਤਾਂ ਸਾਨੂੰ ਬਾਕੀ ਦੀ ਚੀਜ਼ਾਂ 'ਤੇ ਸ਼ੈਲਟਰ ਚਾਹੀਦੀ ਹੈ, ਕਿਸ ਤਰ੍ਹਾਂ ਦੇ ਵੀ ਸ਼ੈਲਟਰ ਹੋਵੇ, ਕਿਸ ਤਰ੍ਹਾਂ ਦਾ ਵੀ ਗੁਰਦੁਆਰਾ ਬਣਿਆ ਹੋਵੇ। ਕੱਚੇ ਗੁਰਦੁਆਰੇ ਵਿੱਚ ਪੁਰਾਣੇ ਵਕਤਾਂ 'ਚ ਸੀ, ਸਿੱਖ ਫੇਰ ਵੀ ਉਹ ਤੋਂ ਪੱਕੇ ਹੁੰਦੇ ਸੀ। ਆਮ ਲੋਕੀ ਕਹਿੰਦੇ ਨੇ ਪਿੰਡਾਂ 'ਚ ਗੁਰਦੁਆਰੇ ਕੱਚੇ ਅਤੇ ਸਿੱਖ ਪੱਕੇ, ਗੁਰਦੁਆਰੇ ਪੱਕੇ ਅਤੇ ਸਿੱਖ ਕੱਚੇ। ਇਹ ਆਮ ਪਿੰਡਾਂ 'ਚ ਲੋਕੀ ਪੁਰਾਣੀ ਕਹਾਵਤ ਸੁਣਾਉਂਦੇ ਨੇ। ਜਦੋਂ ਕੱਚੇ ਗੁਰਦੁਆਰੇ ਹੁੰਦੇ ਸੀ, ਸਿੱਖ ਪੱਕੇ ਹੁੰਦੇ ਸੀ। ਹੁਣ ਪੱਕੇ ਗੁਰਦੁਆਰੇ ਅੱਗੇ ਮਾਰਬਲ ਲਾ ਕੇ ਤੇ ਸਿੱਖ ਕੱਚੇ ਹੋ ਗਏ। ਇਹਦੇ ਗੁੱਸਾ ਨਾ ਕਰਨਾ, ਮੈਂ ਤਾਂ ਪਿੰਡ ਦੇ ਨਹੀਂ ਤੁਹਾਡੀ ਗੱਲ ਦੱਸ ਰਿਹਾ ਵੀ ਲੋਕਾਂ ਦੇ ਵਿੱਚ ਪੁਰਾਣੀ ਕਹਾਵਤ ਜਿਹੜੀ ਚੱਲੀ ਆਈ ਹੈ। ਇਸ ਕਰਕੇ ਗੁਰਮੁਖੋ ਇਹਦਾ ਕੋਈ ਤਾਲੁਕ ਨਹੀਂ ਹੈ। ਗੁਰੂ ਸਾਹਿਬ ਖੁਸ਼ ਹੋਣਾ ਉਹਨਾਂ ਨੇ, ਗੁਰੂ ਸਾਹਿਬ ਪ੍ਰਸੰਨ ਹੋਣਾ ਕਿ ਤੁਹਾਡੇ ਮਨ 'ਚ ਕਿੰਨੀ ਸ਼ਰਧਾ ਪ੍ਰੇਮ ਹੈ ਗੁਰੂ ਸਾਹਿਬ ਲਈ। ਤੁਸੀਂ ਗੁਰੂ ਸਾਹਿਬ ਜੋ ਕਹਿ ਰਹੇ ਨੇ ਉਹਨੂੰ ਕਿਸ ਤਰ੍ਹਾਂ ਉਹਦੇ 'ਚ ਆਪਣਾ ਜੀਵਨ ਢਾਲ ਦਿਓ, ਕਿਸ ਤਰ੍ਹਾਂ ਆਪਣੇ ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵ ਕੇ ਕਾਰਜ ਰਾਸ। ਇਹ ਹੈ ਅਸਲੀ ਫਿਲਾਸਫੀ। ਬਾਕੀ ਦੂਸਰਾ ਫਿਰ ਸਾਡਾ ਉੱਥੇ ਕੰਸੈਪਟ ਆ ਕਿ ਗੁਰੂ ਸਾਹਿਬ ਤਾਂ ਚਾਹੁੰਦੇ ਨੇ ਕਿ ਬੱਚਿਆਂ ਨੂੰ ਸਿੱਧੇ ਰਸਤੇ ਪਾਓ, ਬੱਚਿਆਂ ਨੂੰ ਗੁਰੂ ਨਾਲ ਜੋੜੋ, ਬੱਚੇ ਨੂੰ ਚੰਗੀ ਵਿੱਦਿਆ ਦਿਓ, ਇਹ ਦਿਓ। ਅਸੀਂ ਗੁਰੂ ਸਾਹਿਬ ਨੇ ਉਹਦੇ ਨਾਲ ਖੁਸ਼ ਹੋਣਾ। ਅਤੇ ਜਿੰਨਾ ਅਸੀਂ ਖਰਚ ਕਰਾਂਗੇ ਅੱਗੇ ਸੋਨੇ ਦੀਆਂ ਪਾਲਕੀਆਂ ਰੱਖ ਕੇ ਜਾਂ ਅੱਗੇ ਕੋਈ ਡੈਕੋਰੇਸ਼ਨ ਇਹੋ ਜਿਹੀ ਕਰ ਕਰਕੇ ਗੁਰੂ ਸਾਹਿਬ ਦੇ ਕਰਾਂਗੇ, ਜਾਂ ਇਹੋ ਜਿਹੀ ਸੋਨੇ ਦੀ ਚੌਰ ਸਾਹਿਬ ਕਰਾਂਗੇ, ਮਰਾਲੇ ਜਿਹੜੇ ਰੁਮਾਲੇ ਜਿਹੜੇ ਨੇ ਬੜੇ ਬੜੇ ਕੀਮਤੀ ਚੜ੍ਹਾਵਾਂਗੇ, ਜੇ ਸੰਗੇ ਮਰਮਰ ਲਾਵਾਂਗੇ ਗੁਰਦੁਆਰੇ 'ਚ ਜਾਂ ਉਹਦੇ ਨਾਲ ਜਿੰਨੇ ਪੈਸੇ ਬਚਦੇ ਨੇ ਉਹਦੇ ਨਾਲ ਤਾਂ ਕਿਸੇ ਬੱਚੇ ਨੂੰ ਪੜ੍ਹਾਓ, ਗੁਰੂ ਨਾਲ ਜੋੜੋ। ਅਸੀਂ ਵਿੱਦਿਆ ਦਈਏ ਬੱਚਿਆਂ ਨੂੰ, ਬੱਚਿਆਂ ਨੂੰ ਵਿੱਦਿਆ ਦੇਣਾ ਬਹੁਤ ਉੱਤਮ ਚੀਜ਼ ਹੈ, ਗੁਰੂ ਨਾਲ ਜੋੜਨਾ। ਆਮ ਕਰ ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੇਤਾ ਥਾ, ਪੁੰਨ ਸਿੱਖੋ ਇੱਕ ਸ਼ਬਦ ਸਿਖਾਏਗਾ। ਜੈਸੇ ਸਾਤ ਮੰਦਰ ਕੰਚਨ, ਸੱਤ ਸੋਨੇ ਦੇ ਮੰਦਰ ਮਹਾਰਾਜ ਕਹਿ ਰਹੇ ਨੇ, ਸੱਤ ਸੋਨੇ ਦੇ ਮੰਦਰ ਤੁਸੀਂ ਬਣਾ ਕੇ ਦਾਨ ਕਰਦੇ ਹੋ, ਉਹਦੇ ਬਰਾਬਰ ਨਹੀਂ ਕਰਦੇ ਇੱਕੋ ਸ਼ਬਦ ਸੇ। ਇੱਕ ਸਿੱਖ ਨੂੰ ਤੁਸੀਂ ਗੁਰਬਾਣੀ ਪੜ੍ਹਾ ਦਿਓ, ਗੁਰਬਾਣੀ ਦਾ ਸ਼ਬਦ ਪੜ੍ਹਾ ਦਿਓ, ਕਿੱਡੀ ਵੱਡੀ ਗੱਲ ਹੈ। ਹੁਣ ਇਹ ਤਾਂ ਤੁਸੀਂ ਆਪ ਦੇਖ ਲਓ ਕਿ ਗੁਰੂ ਸਾਹਿਬ ਆਪ ਕਹਿ ਰਹੇ ਨੇ, ਮੈਂ ਤਾਂ ਨਹੀਂ ਕਹਿ ਰਿਹਾ। ਉਹ ਕਹਿੰਦਾ ਸ਼ਬਦ ਜੋ ਬੱਚਿਆਂ ਨੂੰ ਸ਼ਬਦ ਪੜ੍ਹਾਉਣਾ ਜਾਂ ਕਿਸੇ ਨੂੰ ਸ਼ਬਦ ਦੀ ਨਾਲ ਜੋੜਨਾ, ਉਹ ਜ਼ਿਆਦਾ ਬਿਹਤਰ ਆ ਵੈਸੇ ਸੋਨੇ ਦੇ ਮੰਦਰ ਬਣਾ ਕੇ ਦਾਨ ਕਰਨਾ।